ਜਦੋਂ ਡੋਨਲਡ ਟਰੰਪ ਦਾ ਕੁਰਸੀ ਨੂੰ ਮਾੜਾ ਜਿਹਾ ਹੱਥ ਪਿਆ ਤੇ ਜਦੋਂ ਇਹਨਾਂ ਨੇ ਕੈਨੇਡਾ ਤੇ ਸ਼ਬਦੀ ਹਮਲੇ ਕਰਨੇ ਸ਼ੁਰੂ ਕੀਤੇ, ਤੇ ਉਹਨਾਂ ਚੋਂ ਇੱਕ ਸੀਗਾ ਕਿ ਤੁਸੀਂ ਸਾਡੇ ਵੱਲ ਫੈਂਟਨਾਈਲ ਨਸ਼ਾ ਭੇਜਦੇ ਆ, ਬਥੇਰਾ ਕੈਨੇਡਾ ਵਾਲੇ ਪਿੱਟੇ, ਬਥੇਰਾ ਇਹਨਾਂ ਸਫਾਈਆਂ ਦਿੱਤੀਆਂ ਵੀ ਨਹੀਂ ਭਾਈ, ਤੇਰਾ ਭੁਲੇਖਾ ਹੈ। ਪਰ ਉਹ ਮੰਨੇ ਨਹੀਂ। ਉਹ ਬਾਰ-ਬਾਰ ਰੈਪੀਟੀਸ਼ਨ, ਜਿੱਦਾਂ ਉਹ ਚਾਬੀ ਦੇ ਕੇ ਨਹੀਂ ਬੰਦਾ ਛੱਡ ਦਿੰਦਾ, ਵੀ ਉਹ ਰੋਜ਼ ਹੀ ਤੀਜੇ ਕੁ ਦਿਨ ਕੁੰਡਾ ਖੜਕਾਉਂਦੇ ਸੀ ਵੀ ਤੁਸੀਂ ਫੈਂਟਨਾਈਲ ਨਸ਼ਾ ਭੇਜਦੇ ਸਾਨੂੰ। ਹੁਣ ਕਹਿੰਦੇ ਵੀ ਟਰੰਪ ਝੂਠੇ ਪੈ ਗਏ ਨੇ ਇਸ ਗੱਲ ਤੇ।
ਤੁਸੀਂ ਇਹ ਵੀ ਦੇਖੋ ਨਾਲ, ਤੁਸੀਂ ਇਹ ਵੀ ਦੇਖੋ ਕਿ ਉਹਨੇ ਕਹਿ ਦਿੱਤਾ ਤੇ ਸਾਡੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਹੋਣੀ ਕਹਿੰਦੇ ਬਾਰਡਰ ਤੇ ਸਖਤੀ ਕਰਨ ਲਈ ਅਸੀਂ ਇੰਨੇ ਫੰਡ ਵੀ ਇਸ਼ੂ ਕਰ ਦਿੱਤੇ ਨੇ, ਅਸੀਂ ਹੈਲੀਕਾਪਟਰ ਲੈ ਲਏ ਨੇ, ਅਸੀਂ ਫਲਾਨਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਹੁਣ ਅਸੀਂ ਨਿਗਰਾਨੀ ਵੱਧ ਕਰਾਂਗੇ। ਉਹਨੇ ਇਲਜ਼ਾਮ ਲਾਇਆ ਫੈਂਟਨੈਲ ਦਾ ਤੇ ਇਹ ਨਹੀਂ ਮੰਨ ਲਿਆ। ਹਾਲਾਂਕਿ ਦਬਵੀਂ ਆਵਾਜ਼ ਦੇ ਵਿੱਚ ਕਹਿੰਦੇ ਰਹੇ ਕਿ ਭਾਈ ਜਿੰਨਾ ਟੋਟਲ ਨਸ਼ਾ ਉਹਦਾ 1-1.5% ਜਿਹੜਾ ਕੈਨੇਡਾ ਤੋਂ ਆਉਂਦਾ, 1 ਜਾਂ 2% ਜਿਹੜੇ ਨਸ਼ੇ ਤੁਸੀਂ ਗੱਲ ਕਰਦੇ ਫੈਂਟਨੈਲ ਦੀ। ਤੇ ਜਦ ਪਰ ਟਰੰਪ ਦੇ ਮੂੰਹ ਤੇ ਸ਼ਾਇਦ ਕੋਈ ਨਹੀਂ ਕਹਿ ਸਕਿਆ ਅੱਜ ਤੱਕ, ਪਰ ਉਹਨਾਂ ਦੇ ਕੁਝ ਆਪਣੇ ਡਿਪਾਰਟਮੈਂਟ ਜਿਨ੍ਹਾਂ ਵਿੱਚ ਸੱਚਾਈ ਦੀ ਝਲਕ ਪੈਂਦੀ ਹੈ ਤੇ ਕੈਨੇਡਾ ਸਰਕਾਰ ਦੀ ਉਸ ਗੱਲ ਤੇ ਮੋਹਰ ਲੱਗਦੀ ਹੈ ਕਿ ਜੋ ਕੈਨੇਡੀਅਨ ਅਧਿਕਾਰੀ ਅੰਦਰ ਖਾਤੇ ਕਹਿੰਦੇ ਸੀ ਉਹ ਸੱਚ ਹੈ। ਸੋ ਇਹਦੀ ਗੱਲ ਹੈ ਜੀ, ਡੋਨਲਡ ਟਰੰਪ ਹੋਰਾਂ ਨੇ ਡਰੱਗ ਟ੍ਰੈਫਿਕਿੰਗ ਦੇ ਨਾਂ ਤੇ ਕੈਨੇਡਾ ਨੂੰ ਜੋ ਮੰਦਾ ਚੰਗਾ ਕਹਿਣਾ ਸੀ, ਕਹਿ ਸਕਦੇ ਸੀ, ਉਹ ਕਿਹਾ। 51ਵੀਂ ਸਟੇਟ, ਟਰੂਡੋ ਗਵਰਨਰ ਹੈ, ਸਾਨੂੰ ਇਹਨਾਂ ਦਾ ਕੁਝ ਨਹੀਂ ਚਾਹੀਦਾ, ਸਾਨੂੰ ਗੱਡੀਆਂ ਨਹੀਂ ਚਾਹੀਦੀਆਂ, ਸਟੀਲ ਨਹੀਂ ਚਾਹੀਦਾ, ਐਲੂਮੀਨੀਅਮ ਨਹੀਂ ਚਾਹੀਦਾ, ਤੇਲ ਨਹੀਂ ਚਾਹੀਦਾ, ਬਿਜਲੀ ਨਹੀਂ ਚਾਹੀਦੀ, ਸਾਨੂੰ ਕੁਝ ਵੀ ਨਹੀਂ ਚਾਹੀਦਾ, ਅਸੀਂ ਇਹਨਾਂ ਨਾਲ ਕੋਈ ਗੱਲ ਵੀ ਨਹੀਂ ਕਰਨੀ। ਤੇ ਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਉੱਥੇ ਗਏ, ਨਵੇਂ ਪ੍ਰਾਈਮ ਮਿਨਿਸਟਰ, ਕਹਿੰਦੇ ਮੈਨੂੰ ਤਾਂ ਪਤਾ ਨਹੀਂ ਉਹਨੇ ਕੀ ਕਰਨਾ ਹੋਣਾ। ਇਹ ਇੱਕ ਕਿਸਮ ਦੀ ਹਮਾਕਤ ਤੋਂ ਘੱਟ ਨਹੀਂ ਸੀ ਜੇ ਇਹਨੂੰ ਥੋੜੇ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਹੋਵੇ। ਪਰ ਕੁਝ ਗੱਲਾਂ ਇਹ ਵੀ ਹੈ, ਰਿਪੋਰਟਸ ਆਈਆਂ ਕਿ USA ਦੇ ਵਿੱਚ ਕੁਝ ਇਹੋ ਜਿਹੇ ਲੋਕ ਨੇ ਜਿਹੜੇ ਕੈਨੇਡਾ ਪ੍ਰਤੀ ਸੌਫਟ ਕਾਰਨਰ ਰੱਖਦੇ ਨੇ ਤੇ ਇਹ ਮੰਨਦੇ ਨੇ ਕਿ ਸਾਡਾ ਰਾਸ਼ਟਰਪਤੀ ਉਹਨਾਂ ਨਾਲ ਧੱਕਾ ਕਰ ਰਿਹਾ, ਕੈਨੇਡਾ ਸਾਡਾ ਚੰਗਾ ਛੋਟਾ ਭਰਾ ਆ। ਹੁਣ ਇੱਕ New York based think tank ਦੀ ਇੱਕ ਰਿਪੋਰਟ ਹੈ, ਉਹਨਾਂ ਦੀ ਰਿਪੋਰਟ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਡੋਨਲਡ ਟਰੰਪ ਜੋ ਕਹਿੰਦੇ ਰਹੇ ਨੇ ਕਿ ਫੈਂਟਨਾਈਲ ਨਸ਼ਾ ਜਿਹੜਾ ਆ ਜੋ ਹਜ਼ਾਰਾਂ ਅਮਰੀਕਨਾਂ ਦੀ ਮੌਤ ਦਾ ਕਾਰਨ ਬਣ ਰਿਹਾ, ਉਹ ਕੈਨੇਡਾ ਤੋਂ ਆ ਰਿਹਾ। ਕੈਨੇਡਾ ਵਾਲੇ ਕਹਿੰਦੇ ਰਹੇ ਕਿ ਠੀਕ ਹੈ, ਫੈਂਟਨਾਈਲ ਦੀ ਸਮੱਸਿਆ ਨਾਲ ਅਸੀਂ ਵੀ ਜੂਝ ਰਹੇ ਹਾਂ, ਫੈਂਟਨਾਈਲ ਦੀਆਂ ਲੈਬਸ ਅਸੀਂ ਫੜੀਆਂ ਨੇ, ਪਰ ਇਸ ਰਿਪੋਰਟ ਦੇ ਵਿੱਚ ਕੋਈ ਸੱਚਾਈ ਨਹੀਂ ਸੀ ਇਸ ਉਹਨਾਂ ਦੇ ਬਿਆਨ ਦੇ ਵਿੱਚ ਕਿ ਜਿਹੜਾ ਉਹ ਕਹਿੰਦੇ ਨੇ ਕਿ ਕੈਨੇਡਾ ਤੋਂ ਆ ਰਿਹਾ ਨਸ਼ੇ ਨਾਲ ਇੰਨੀਆਂ ਹੋ ਰਹੀਆਂ ਨੇ। ਹੁਣ ਇਹ ਜਿਹੜਾ ਥਿੰਕ ਟੈਂਕ ਹੈ ਜੀ, ਇਹਦਾ ਨਾਮ ਹੈ ਦ ਮੈਨਹਟਨ ਇੰਸਟੀਚਿਊਟ। ਇਹਨਾਂ ਨੇ ਐਨਾਲਾਈਜ਼ ਕੀਤੇ ਨਵੇਂ ਅੰਕੜੇ ਤੇ ਉਹਨਾਂ ਨੇ ਇਹ ਨੋਟ ਕੀਤਾ ਕਿ 2013 ਤੋਂ ਲੈ ਕੇ 2024 ਤੱਕ USA ਦੀਆਂ 50 ਸਟੇਟਸ ਦੇ ਬਾਰਡਰ ਦੇ ਉੱਪਰ ਜਿਹੜਾ ਨਸ਼ਾ ਫੜਿਆ ਗਿਆ, ਫੈਂਟਨਾਈਲ ਨੂੰ ਉਹਨਾਂ ਨੇ ਚੂਜ਼ ਕਰਕੇ ਗੱਲ ਕੀਤੀ ਹੈ। ਤੇ ਇਹ 2013 ਤੋਂ ਲੈ ਕੇ 24 ਤੱਕ ਦੀ ਭਾਵੇਂ ਗੱਲ ਹੈ, ਪਰ ਫੋਕਸ ਜਿਹੜਾ ਹੈ 2022 ਤੋਂ 24 ਤੇ ਰੱਖਿਆ ਗਿਆ ਇਸ ਰਿਪੋਰਟ ਦੇ ਵਿੱਚ। ਇਹਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਫੈਂਟਨਾਈਲ ਜਿਹੜਾ ਗੋਲੀਆਂ ਦੇ ਰੂਪ ਦੇ ਵਿੱਚ ਹੈ, ਪਿਲਸ ਦੇ ਰੂਪ ਦੇ ਵਿੱਚ, ਉਹ 99% ਦੱਖਣੀ ਬਾਰਡਰ ਤੋਂ ਆਉਂਦਾ ਸੀ USA ਦੇ ਵਿੱਚ, ਭਾਵ ਮੈਕਸੀਕੋ ਤੋਂ ਆਉਂਦਾ ਸੀ। ਜਿਹੜਾ ਪਾਊਡਰ ਦੇ ਰੂਪ ਦੇ ਵਿੱਚ ਆ ਬਾਰੀਕ ਕੀਤਾ ਹੋਇਆ, ਉਹ 97% ਮੈਕਸੀਕੋ ਤੋਂ ਆਉਂਦਾ ਸੀ। ਸੋ ਇਹਦਾ ਮਤਲਬ ਇਹ ਹੈ ਕਿ ਜੇ 99% ਗੋਲੀਆਂ ਇਕੱਲੇ ਮੈਕਸੀਕੋ ਤੋਂ ਆਉਂਦੀਆਂ ਨੇ ਤੇ 97% ਜਿਹੜਾ ਪਾਊਡਰ ਹੈ ਉਹ ਸਾਊਥ ਤੋਂ ਆਉਂਦਾ, ਭਾਵ ਮੈਕਸੀਕੋ ਤੋਂ ਆਉਂਦਾ, ਤੇ ਬਾਕੀ ਰਹਿੰਦਾ ਇਕੱਲੇ ਕੈਨੇਡਾ ਤੋਂ ਤੇ ਆਉਂਦਾ ਨਹੀਂ ਹੋਣਾ, ਹੋਰ ਪਾਸੋਂ ਵੀ ਆਉਂਦਾ ਹੋਣਾ। ਸੋ ਕੈਨੇਡੀਅਨ ਰਿਪੋਰਟ ਜਿਹੜੀ ਕੈਨੇਡੀਅਨ ਸਰਕਾਰਾਂ ਜੇ ਕੈਨੇਡੀਅਨ ਅਧਿਕਾਰੀ ਜੋ ਕਹਿੰਦੇ ਸੀ ਵਾਰ-ਵਾਰ ਕਿ ਸਾਡੇ ਤੇ ਖਾਮਖਾ ਇਲਜ਼ਾਮ ਲਾਇਆ ਜਾ ਰਿਹਾ, ਸਾਡੇ ਤੇ, ਅਸਲ ਵਿੱਚ ਟਰੰਪ ਦੇ ਮਨ ਦੇ ਵਿੱਚ ਕੁਝ ਹੋਰ ਹੈ। ਜੇ ਕੈਨੇਡਾ ਵਿੱਚ ਇੰਨਾ ਹੀ ਜ਼ਿਆਦਾ ਨਸ਼ਾ ਹੁੰਦਾ, ਕੈਨੇਡਾ ਵਿੱਚ ਇੰਨਾ ਫੈਂਟਨਾਈਲ ਪੈਦਾ ਹੁੰਦਾ, ਤੇ ਇਹਨੂੰ 51ਵੀਂ ਸਟੇਟ ਕਿਉਂ ਬਣਾਉਣਾ ਜਿੱਥੇ ਇੰਨਾ ਪੈਦਾ ਹੁੰਦਾ? ਫੇਰ ਤੇ ਬਾਰਡਰ ਖੋਲ੍ਹ ਹੀ ਜਾਣਾ, ਫੇਰ ਤੇ ਬਾਰਡਰ ਕੋਈ ਨਹੀਂ ਰਹਿਣਾ, ਤੇ ਤੁਸੀਂ ਮੈਕਸੀਕੋ ਨੂੰ ਬਣਾਓ ਤੇ 51ਵੀਂ ਸਟੇਟ। ਕਾਰਨ ਤੇ ਇਹ ਸੀ ਨਾ ਕਿ ਕੈਨੇਡਾ ਦੇ ਰਿਸੋਰਸਸ ਚਾਹੀਦੇ ਨੇ। ਕੈਨੇਡਾ ਵਿੱਚ ਖਣਿਜ ਜਿਹੜੇ ਨੇ, ਈਵਨ ਫਰੈਸ਼ ਵਾਟਰ ਤੋਂ ਲੈ ਕੇ ਕੋਈ ਦੁਨੀਆ ਦਾ ਸ਼ਾਇਦ ਅਜਿਹਾ ਖਣਿਜ ਹੋਵੇ ਜਿਹੜਾ ਕੈਨੇਡਾ ਵਿੱਚ ਨਾ ਮਿਲਦਾ ਹੋਵੇ। ਬਹੁਤ ਵੱਡੀ ਵਾਸਟ ਲੈਂਡ ਹੈ USA, ਬਹੁਤ ਵੱਡੀ ਇਕਨੋਮੀ ਹੈ, ਪਰ ਕੈਨੇਡਾ ਦੇ ਉੱਪਰ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ ਟਰੰਪ ਨੇ ਭਾਵੇਂ ਆਪਣੀ ਨੈਸ਼ਨਲ ਐਮਰਜੈਂਸੀ ਐਲਾਨੀ ਹੋਵੇ ਫੈਂਟਨੈਲ ਦੀ, ਪਰ ਉਹਨਾਂ ਨੂੰ ਦੂਸਰੇ ਪਾਸੇ ਵੱਲ ਧਿਆਨ ਕਰਨਾ ਚਾਹੀਦਾ। ਔਰ ਭਾਵੇਂ ਕਿ ਉਹਨਾਂ ਨੇ ਇਹ ਬਹਾਨਾ ਲਾ ਕੇ ਕੈਨੇਡਾ ਦੇ ਉੱਪਰ ਸਖਤੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਹ ਜਿਹੜੀ ਰਿਪੋਰਟ ਹੈ ਇਹ ਅਸੀਂ ਭਾਵੇਂ ਆਪ ਜੀ ਨਾਲ ਸਾਂਝੀ ਕਰ ਲਈ ਆ, ਹੋਰ ਲੋਕ ਵੀ ਪੜ੍ਹਨਗੇ ਇਹਨੂੰ ਤੇ ਉਹਨੂੰ ਹੋਰ ਤਰੀਕਿਆਂ ਨਾਲ ਜਿਹੜਾ ਉਹ ਗੱਲ ਕਰਨਗੇ, ਪਰ ਟਰੰਪ ਤੇ ਬਹੁਤਾ ਅਸਰ ਹੋਣਾ ਨਹੀਂ। ਟਰੰਪ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਉਹ ਕਈ ਗੱਲਾਂ ਐਵੇਂ ਹੀ ਛੱਡ ਦਿੰਦੇ ਨੇ। ਹੁਣ ਹੀ ਵਾਈਟ ਹਾਊਸ ਦੇ ਵਿੱਚ ਲਾਈਬੇਰੀਆ ਦੇ ਪ੍ਰੈਜ਼ੀਡੈਂਟ ਆਏ ਹੋਏ ਸੀ ਗੈਸਟ ਦੇ ਤੌਰ ਤੇ। ਬਾਈਲੈਟਰਲ ਪਾਰਟਨਰ ਹੈ ਕੈਨੇਡਾ ਦਾ, USA ਦਾ, ਉਹ ਐਲਾਈ ਹੈ, ਭਾਵ ਚੰਗੇ ਦੋਵਾਂ ਦੇਸ਼ਾਂ ਦੇ ਬਹੁਤ ਚੰਗੇ ਸੰਬੰਧ ਨੇ ਤੇ ਕੰਟਰੀ ਦਾ ਕਲੋਜ਼ੈਸਟ ਪਾਰਟਨਰ ਉਹਨੂੰ ਮੰਨਿਆ ਜਾਂਦਾ ਹੈ ਜਿਹੜੇ ਹੈਗੇ ਨੇ ਲਾਈਬੇਰੀਆ। ਹੁਣ ਲਾਈਬੇਰੀਆ ਦੇ ਪ੍ਰੈਜ਼ੀਡੈਂਟ ਜਦੋਂ ਵਾਈਟ ਹਾਊਸ ਦੇ ਵਿੱਚ ਬੋਲ ਰਹੇ ਸੀ ਤਾਂ ਡੋਨਲਡ ਟਰੰਪ ਉਹਨੂੰ ਹੈਰਾਨ ਹੋ ਕੇ ਕਹਿੰਦੇ, ਅੱਛਾ ਇੱਕ ਗੱਲ ਦੱਸ ਭਈ ਇਹ ਤੂੰ ਇੰਨੀ ਵਧੀਆ ਅੰਗਰੇਜ਼ੀ ਕਿਵੇਂ ਬੋਲ ਲੈਂਦਾ? ਜੋਸਫ ਬੋਕਾਈ ਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਦੀ ਇੰਗਲਿਸ਼ ਤੋਂ ਖੁਸ਼ ਹੋ ਕੇ ਸਵਾਲ ਤਾਂ ਪੁੱਛ ਲਿਆ, ਪਰ ਡੋਨਲਡ ਟਰੰਪ ਨੂੰ ਸ਼ਾਇਦ ਇੰਨਾ ਪਤਾ ਨਹੀਂ ਸੀ ਕਿ ਲਾਈਬੇਰੀਆ ਜੋ ਕਿਹੜਾ ਕਿ ਬਲੈਕ ਅਮਰੀਕਨਸ ਦੀ ਇੱਕ ਕਾਲੋਨੀ ਹੈ, ਉੱਥੇ ਅਫੀਸ਼ੀਅਲ ਲੈਂਗੁਏਜ ਇੰਗਲਿਸ਼ ਹੈ। ਇੰਗਲਿਸ਼ ਦੇ ਵਿੱਚ ਉੱਥੇ ਜਿਹੜੀਆਂ ਸਟੇਟਮੈਂਟ ਤੇ ਸਰਕਾਰੀ ਡਾਕੂਮੈਂਟ ਜਿਹੜੇ ਨੇ ਪ੍ਰਿੰਟ ਕੀਤੇ ਜਾਂਦੇ ਨੇ। USA ਨੂੰ ਆਪਣੇ ਉਹ ਵੱਡਾ ਭਰਾ ਕਹਿੰਦੇ ਨੇ ਤੇ ਉਹਨਾਂ ਕੋਲੋਂ ਟਰੰਪ ਦਾ ਜਿਹੜਾ ਇਸ ਤਰ੍ਹਾਂ ਸਵਾਲ ਪੁੱਛੇ ਜਾਣਾ ਇਹ ਲਾਈਬੇਰੀਆ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਬਹੁਤ ਸਾਰੇ ਲਾਈਬੇਰੀਆ ਦੇ ਲੋਕ ਸੋਸ਼ਲ ਮੀਡੀਆ ਤੇ ਕਹਿੰਦੇ ਪਾਏ ਗਏ ਕਿ ਵੈਸੇ ਤੁਸੀਂ ਸਾਨੂੰ ਆਪਣਾ ਦੋਸਤ ਮੰਨਦੇ ਹੋ, ਵਾਈਟ ਹਾਊਸ ਦੇ ਵਿੱਚ ਵੀ ਬੁਲਾਉਂਦੇ ਹੋ, ਤੇ ਤੁਹਾਨੂੰ ਇੰਨਾ ਨਹੀਂ ਪਤਾ ਕਿ ਅਸੀਂ ਵਧੀਆ ਅੰਗਰੇਜ਼ੀ ਕਿਉਂ ਬੋਲ ਲੈਂਦੇ ਹਾਂ। ਸੋ ਡੋਨਲਡ ਟਰੰਪ ਜਿੰਨੀਆਂ ਗੱਲਾਂ ਕਰਦੇ ਨੇ ਉਹਨਾਂ ਵਿੱਚੋਂ ਕਿੰਨੀਆਂ ਕੁ ਦਾ ਕੋਈ ਸਹੀ ਮਤਲਬ ਹੁੰਦਾ ਤੇ ਕਿੰਨੀਆਂ ਕੁ ਸੱਚੀਆਂ ਹੁੰਦੀਆਂ ਨੇ, ਇਹ ਤੁਸੀਂ ਹੁਣ ਆਪ ਅੰਦਾਜ਼ਾ ਲਾ ਲਓ।